ਨਮਸਕਾਰ ਜੀ।
ਨਮਸਕਾਰ ਜੀ।
ਕੀ ਨਾਮ ਹੈ ਤੁਹਾਡਾ?
ਸ਼ਵੇਤਾ।
ਮੈਮ, ਜਿੱਦਾਂ ਕਿ ਆਮ ਤੌਰ ਵਿੱਚ ਆਪਾਂ ਦੇਖਦੇ ਹਾਂ ਕਿ ਸੰਤ ਰਾਮਪਾਲ ਜੀ ਮਹਾਰਾਜ ਜੀ ਦੇ ਜਿਹੜੇ ਅਨੁਯਾਈ ਨੇ, ਉਹ ਪਹਿਲਾਂ ਤਾਂ ਬਹੁਤ ਨਸ਼ਾ ਕਰਦੇ ਆ ਜਾਂ ਦੁਰਾਚਾਰ ਕਰਦੇ ਆ, ਲੇਕਿਨ ਸਤਸੰਗ ਜਾਂ ਉਹਨਾਂ ਦੇ ਨਾਲ ਜੁੜਨ ਤੋਂ ਬਾਅਦ, ਨਾਮ ਲੈਣ ਤੋਂ ਬਾਅਦ ਬਿਲਕੁਲ ਹੀ ਉਹਨਾਂ ਦਾ ਸੁਭਾਅ ਜਿਹੜਾ ਉਹ ਬਦਲ ਜਾਂਦਾ ਹੈ। ਕੀ ਸਤਸੰਗ ਦੇ ਨਾਲ ਦੁਨੀਆ ਦੇ ਵਿੱਚ ਪਰਿਵਰਤਨ ਆ ਸਕਦਾ ਹੈ?
ਹਾਂਜੀ, ਬਿਲਕੁਲ ਜੀ। ਜਿਵੇਂ ਕਿ ਸੰਤ ਰਾਮਪਾਲ ਜੀ ਦੇ ਜਿਹੜੇ ਅਨੁਯਾਈ ਨੇ, ਉਹ ਬਿਲਕੁਲ ਵੀ ਨਸ਼ਾ ਜਿਹੜਾ ਉਹ ਨਹੀਂ ਕਰਦੇ। ਜਿਵੇਂ ਕਿ ਸਤਸੰਗ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਉਹਦੇ ਵਿੱਚ ਚੰਗਾ ਤੇ ਬੁਰੇ ਦਾ ਮਤਲਬ ਭੇਦ ਦੱਸਿਆ ਜਾਂਦਾ ਵਾ ਕਿ ਕਿਹੜੇ ਚੰਗੇ ਕਰਮ ਕਰਨੇ ਚਾਹੀਦੇ ਤੇ ਕਿਹੜੇ ਮਤਲਬ ਮਾੜੇ ਕਰਮਾਂ ਤੋਂ ਦੂਰ ਰਹਿਣਾ ਚਾਹੀਦਾ ਵਾ। ਤੇ ਸਤਸੰਗ ਤੋਂ ਸਾਨੂੰ ਇਹ ਪਤਾ ਲੱਗਦਾ ਵਾ ਕਿ ਅਸੀਂ ਜਿਹੜੇ ਬੁਰੇ ਕਰਮ ਆ ਉਹ ਨਹੀਂ ਕਰਨੇ, ਤੇ ਬੁਰੇ ਕਰਮਾਂ ਦੇ ਨਾਲ ਸਾਡੇ ਜਿਹੜੇ ਪਾਪ ਕਰਮ ਆ ਉਹ ਵੱਧਦੇ ਆ, ਤੇ ਸੰਤ ਰਾਮਪਾਲ ਜੀ ਮਹਾਰਾਜ ਜੀ ਜਿਹੜੇ ਸਾਡੇ ਪਾਪ ਕਰਮ ਹੈ ਉਹ ਕੱਟਦੇ ਨੇ।
ਮੈਮ, ਇੱਕ ਇਨਸਾਨ ਨੇ ਸਾਰੀ ਜ਼ਿੰਦਗੀ ਨਸ਼ਾ ਕੀਤਾ ਜਾਂ ਫਿਰ ਦੁਰਾਚਾਰ ਕੀਤਾ, ਕਿੱਦਾਂ ਹੋ ਰਿਹਾ ਕਿ ਉਹ ਬਸ ਸਤਸੰਗ ਸੁਣਨ ਤੋਂ ਬਾਅਦ ਉਹਦਾ ਸੁਭਾਅ ਜਿਹੜਾ ਉਹ ਬਦਲ ਰਿਹਾ ਹੈ?
ਸੰਤ ਰਾਮਪਾਲ ਜੀ ਮਹਾਰਾਜ ਜੀ ਦੇ ਸਤਸੰਗਾਂ ਦੇ ਵਿੱਚ ਜੋ ਪਰਮਾਤਮਾ ਜਿਹੜੇ ਪ੍ਰਮਾਣਿਤ ਸਤਗ੍ਰੰਥਾਂ ਦੇ ਦੁਆਰਾ ਜਿਹੜਾ ਗਿਆਨ ਦੱਸਦੇ ਨੇ, ਉਹਦੇ ਤੋਂ ਮਤਲਬ ਕਿ ਸਾਨੂੰ ਇਹ ਪਤਾ ਲੱਗਦਾ ਹੈ ਕਿ ਜਿਹੜਾ ਪਰਮਾਤਮਾ ਦਾ ਗਿਆਨ ਹੈ ਉਹ ਸੱਚਾ ਗਿਆਨ ਹੈ, ਤੇ ਉਹਦੇ ਤੋਂ ਹੀ ਸਾਨੂੰ ਪ੍ਰੇਰਨਾ ਮਿਲਦੀ ਹੈ ਕਿ ਅਸੀਂ ਜਿਹੜੇ ਬੁਰੇ ਕਰਮ ਆ ਉਹ ਨਹੀਂ ਕਰਨੇ, ਤੇ ਸਤਸੰਗ ਦੇ ਮਾਧਿਅਮ ਤੋਂ ਹੀ ਪਰਮਾਤਮਾ ਸਾਨੂੰ ਸੱਚਾ ਗਿਆਨ ਦਿੰਦੇ ਨੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ।
अधिक जानकारी के लिए डाउनलोड करें संत रामपाल जी महाराज ऐप व सब्सक्राइब करें संत रामपाल जी महाराज यूट्यूब चैनल।